ਮੈਂ ਇੱਕ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਮੈਨੂੰ ਅ, ਕਿਸਾਨ ਬਾਰੇ, ਕਿਸਾਨੀ ਵੀ- ਵੀਰਾਂ ਬਾਰੇ ਕੁਝ ਨਹੀਂ ਪਤਾ ਸੀ, ਪਰ ਇੱਥੇ ਆ ਕੇ ਮੈਨੂੰ ਬਹੁਤ ਜ਼ਿਆਦਾ ਨੌਲੇਜ ਵੀ ਮਿਲੀ ਇਹਨਾਂ ਦੀ ਤੇ ਬਹੁਤ ਜ਼ਿਆਦਾ ਪਿਆਰ ਵੀ ਮਿਲਿਆ। ਮੇਰਾ ਦੋ ਕੁ ਮਹੀਨੇ ਪਹਿਲਾਂ ਐਕਸੀਡੈਂਟ ਨਾਲ ਲਿਗਾਮੈਂਟ ਟੀਅਰ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਹਜੇ ਡਾਕਟਰ ਨੇ ਆਪਰੇਸ਼ਨ ਦੱਸਿਆ ਹੈ, ਬਟ ਆਪਰੇਟ ਮੈਂ ਕਰਵਾਉਣਾ ਆ। ਬਟ ਜਦੋਂ ਮੈਂ ਦੇਖਿਆ, ਜਦੋਂ ਸੋਚ, ਮੈਂ ਛੁੱਟੀਆਂ ਲੈ ਕੇ ਜੌਬ ਤੋਂ ਘਰ ਬੈਠੀ ਸੀ ਆਪਣੇ, ਤੇ ਉਹ ਜ਼ਖਮੀ ਹੋਣ ਦੇ ਬਾਵਜੂਦ ਵੀ ਉਹਨਾਂ 'ਚ ਇੰਨਾ ਜਜ਼ਬਾ ਹੈ, ਇੰਨੀ ਹਿੰਮਤ ਹੈ ਕਿ ਉਹ ਉੱਥੇ ਫਿਰ ਜਾਂਦੇ ਨੇ, ਤੇ ਉਹਨਾਂ ਵੱਲ ਦੇਖ ਕੇ ਮੈਨੂੰ ਦੁੱਖ ਲੱਗਾ ਤੇ ਮੈਂ ਇੱਥੇ ਉਹਨਾਂ ਦੀ ਸੇਵਾ ਲਈ ਆਪਾਂ ਦੋਨੋਂ ਇੱਥੇ ਆਪਣਾ ਫਸਟ ਏਡ ਰੈਡੀ ਕਰਕੇ ਤੇਰਾਂ ਤਰੀਕ ਨੂੰ ਪਹਿਲੇ ਦਿਨ ਪਹੁੰਚ ਗਏ ਸੀਗੇ। ਫੈਮਿਲੀ ਮੈਨੂੰ ਕਾਲ ਕਰਦੀ ਹੈ ਡੇਲੀ, ਉਹਨਾਂ ਨਾਲ ਮਾੜੀ ਮੋਟੀ ਗੱਲ ਮੇਰੀ ਹੋ ਜਾਂਦੀ ਹੈ, ਉਹ ਵੀ ਸਪੋਰਟ ਕਰ ਰਹੇ। ਉਹ ਉਹਨਾਂ ਨੇ ਮੈਨੂੰ ਹਿੰਮਤ ਦਿੱਤੀ, ਉਹਨਾਂ ਨੇ ਕਿਹਾ ਜੇ ਤੈਨੂੰ ਬਾਬਾ ਜੀ ਨੇ ਸੇਵਾ ਲਾਈ ਹੈ ਤੇ ਹੁਣ ਸੇਵਾ ਨੂੰ ਤੂੰ ਚੰਗੀ ਤਰ੍ਹਾਂ ਨਿਭਾ। ਤਾਂ ਸਭ ਤੋਂ ਵੱਧ ਜਿਹੜੀ ਚੀਜ਼ ਮੈਨੂੰ ਇੱਥੇ ਵਧੀਆ ਲੱਗੀ ਕਿ ਇੱਥੇ ਹਰ ਇੱਕ ਵੀਰ ਜਿਹੜਾ ਹੈ ਮੈਨੂੰ ਭੈਣ ਕਹਿ ਕੇ ਬੁਲਾਉਂਦਾ ਤੇ ਬਜ਼ੁਰਗ ਆ ਕੇ ਇੱਥੇ ਅ, ਧੀ ਕਹਿ ਕੇ ਪਿਆਰ ਦੇ ਕੇ ਜਾਂਦੇ ਨੇ, ਅਰਦਾਸਾਂ ਕਰਕੇ ਜਾਂਦੇ ਨੇ ਕਿ ਮੇਰਾ ਗੋਡਾ ਬਿਨਾਂ ਆਪਰੇਸ਼ਨ ਤੋਂ ਹੀ ਠੀਕ ਹੋ ਜਾਏ, ਜੋ ਕਿ ਮੈਨੂੰ ਬਹੁਤ ਹੀ ਖੁਸ਼ੀ ਮਿਲਦੀ ਤੇ ਬਹੁਤ ਹੀ ਤਸੱਲੀ ਮਿਲਦੀ ਹੈ ਮੈਨੂੰ। ਆਂਸੂ ਗੈਸ ਦੇ ਗੋਲਿਆਂ ਦਾ ਵੀ ਬਹੁਤ ਜ਼ਿਆਦਾ ਜ਼ੋਰ ਹੈ, ਜਿੰਨਾ ਕਿ ਅ, ਲੋਕਾਂ ਦੀਆਂ ਅੱਖਾਂ ਦਾ ਨੁਕਸਾਨ ਵੀ ਬਹੁਤ ਹੋਇਆ ਤੇ ਸਕਿਨ ਤੇ ਰੈਸ਼ਿਜ਼ ਵੀ ਬਹੁਤ ਹੋਏ। ਪੂਰੀ ਬਾਡੀ ਤੇ ਛੰਨੀ ਵਾਂਗੂ ਛਰਰੇ ਵੱਜੇ ਹੋਏ ਸੀ। ਮੈਂ ਇੱਕ ਵੀ- ਅ, ਵੀਰੇ ਦੇ ਬਾਰਾਂ ਤੋਂ ਤੇਰਾਂ ਛਰਰੇ ਵੀ ਉਸ ਦਿਨ ਕੱਢੇ ਸੀ।
ਇੱਕ ਦੋ ਸਾਲ ਤੋਂ ਡਿਪਰੈਸ਼ਨ ਵਿੱਚ ਚੱਲ ਰਿਹਾ ਸੀ, ਮੈਨੂੰ ਸਵੀਅਰ ਡਿਪਰੈਸ਼ਨ ਸੀਗਾ ਤੇ ਵੀ ਐਂ ਲੱਗਦਾ ਸੀ ਕਿ ਜ਼ਿੰਦਗੀ ਖਤਮ ਹੋ ਗਈ ਆ, ਵੀ ਜੀਣ ਦਾ ਕੋਈ ਮਕਸਦ ਨਹੀਂ ਸੀਗਾ। ਇੱਥੇ ਆਏ, ਜਿੱਦਣ ਆਏ ਇੱਥੇ, ਉਸ ਤੋਂ ਬਾਅਦ ਮੈਨੂੰ ਡਿਪਰੈਸ਼ਨ ਦੀ ਦਵਾਈ ਖਾਣ ਦੀ ਲੋੜ ਨਹੀਂ ਪਈ। ਮੈਨੂੰ ਸਟ੍ਰੈਸ ਨਹੀਂ ਪਤਾ ਲੱਗੀ ਕਿੱਥੇ ਗਈ। ਮੇਰਾ ਮਨ ਇੰਨਾ ਖੁਸ਼ ਆ, ਮੈਨੂੰ ਐਂ ਲੱਗਾ ਵੀ ਇਹ ਧਰਨਾ ਨਹੀਂ, ਇਹ ਤਾਂ ਮੇਰਾ ਪਰਿਵਾਰ ਆ, ਇਹੀ ਮੇਰਾ ਘਰ ਆ। ਲੋਕਾਂ ਨੇ ਮੈਨੂੰ ਇਹ ਛੋਟਾ ਜਿਹਾ ਘਰ ਬਣਾ ਦਿੱਤਾ, ਇਹ ਸਾਡੀ ਕੁੱਲੀ ਆ। ਮੈਨੂੰ ਐਂ ਲੱਗਦਾ ਸਾਡੀ ਕੁੱਲੀ 'ਚ ਹੁਣ ਰੱਬ ਵੱਸਦਾ। ਮੇਰਾ ਜੀ ਕਰਦਾ ਮੈਂ ਹਮੇ ਸਾਰੀ ਜ਼ਿੰਦਗੀ ਇਹਨਾਂ 'ਚ ਗੁਜ਼ਾਰ ਦੇਵਾਂ, ਮੇਰੀ ਹੋਰ ਕੋਈ ਲਾਈਫ ਨਹੀਂ, ਮੇਰੀ ਇਹੀ ਸਾਰੀ ਜ਼ਿੰਦਗੀ ਬਣ ਗਈ। ਮੈਂ ਬਹੁਤ ਪਿਆਰ ਕਰਦਾ ਜਿਨ੍ਹਾਂ ਨੂੰ।
ਆਪਾਂ ਵੀਹ ਤੋਂ ਤੀਹ ਜਾਣਿਆਂ ਦੇ ਡਰੈਸਿੰਗ ਕਰਦੇ ਹੋਏ ਆਏ, ਜਿਨ੍ਹਾਂ ਦੇ ਕਈਆਂ ਦੇ ਅ, ਬਜ਼ੁਰਗਾਂ ਦੇ ਜਿਹੜੇ ਆ ਪੱਟ ਫੱਟੜ ਹੋਏ ਪਏ ਸੀਗੇ, ਬਾਹਾਂ ਫੱਟੜ ਸੀਗੀਆਂ। ਅਥਰੂ ਗੈਸ ਦੇ ਗੋਲਿਆਂ ਦੇ ਨਾਲ ਉਹਨਾਂ ਦੀ ਅੱਖਾਂ ਜਲਨ ਹੋ ਰਹੀ ਸੀ, ਲਾਲੀ ਆਈ ਹੋਈ ਸੀਗੀ ਤੇ ਅੱਖਾਂ 'ਚੋਂ ਪਾਣੀ ਆਂਦਾ ਸੀ।
ਤੇ ਇਸ ਤੋਂ ਪਹਿਲਾਂ ਮੈਂ ਰੱਬ ਨੂੰ ਮੰਨਦਾ ਨਹੀਂ ਸੀਗਾ, ਪਰ ਇਹ ਦੇਖ ਕੇ ਮੈਨੂੰ ਇਦਾਂ ਲੱਗਦਾ ਵੀ ਰੱਬ ਹੈ।
ਨਾਸਤਿਕ ਸੀਗੇ ਤੁਸੀਂ?
ਮੈਂ ਨਾਸਤਿਕ ਸੀ ਤੇ ਮੈਂ ਆਸਤਿਕ ਹੋ ਗਿਆ।
Shambhu border ਤੇ ਕਿਸਾਨਾਂ ਨੇ ਮੋਰਚਾ ਲਾ ਦਿੱਤਾ, ਕਿਉਂਕਿ ਅਗਲੇ ਬੰਨੇ haryana police ਨੇ ਜ਼ਬਰਦਸਤ ਬੈਰੀਕੇਟਿੰਗ ਕੀਤੀ ਹੋਈ ਆ। ਲਗਾਤਾਰ ਮੀਟਿੰਗਾਂ ਦਾ ਦੌਰ ਚੱਲ ਰਿਹਾ, ਕਿਸਾਨਾਂ ਦਾ ਅੰਦੋਲਨ ਫਿਰ ਤੋਂ ਸ਼ੁਰੂ ਹੋਇਆ ਔਰ ਠੀਕ ਉਹੀ ਬਣਦੇ ਹੋਏ ਹਾਲਾਤ ਵੀ ਨਜ਼ਰ ਆ ਰਹੇ ਆ ਔਰ ਉਹੀ ਮਾਹੌਲ ਬਣਦਾ ਹੋਇਆ ਨਜ਼ਰ ਆ ਰਿਹਾ ਜਿਹੜਾ delhi border ਦੇ ਉੱਪਰ ਸੀਗਾ। ਤਾਂ ਉੱਥੇ ਹੀ ਇੱਕ ਨੌਜਵਾਨ ਜਿਹੜੇ ਦੋ ਆਏ ਤਾਂ ਸੀਗੇ ਇੱਥੇ ਧਰਨੇ ਦੇ ਵਿੱਚ ਸ਼ਾਮਲ ਹੋਣ ਲਈ, ਪਰ ਡੇਰੇ ਪੱਕੇ ਇਹਨਾਂ ਨੇ ਇੱਥੇ ਲਾ ਲਏ ਕਿਉਂਕਿ ਹੁਣ ਸੇਵਾ ਕਰਦੇ ਹੋਏ ਨਜ਼ਰ ਆ ਰਹੇ ਆ। ਹਿਨਾ ਤੇ ਨਵਦੀਪ ਹੁਣੀ ਸਾਡੇ ਨਾਲ ਨੇ।
ਦੋਵੇਂ ਜਣੇ Thar ਤੇ ਆਏ ਸੀ ਧਰਨੇ ਦੇ ਵਿੱਚ ਸ਼ਾਮਲ ਹੋਣ ਵਾਸਤੇ ਔਰ ਉਸ ਤੋਂ ਬਾਅਦ ਫਿਰ ਮੈਡੀਕਲ ਦਾ ਕੈਂਪ ਲਾ ਕੇ ਇੱਥੇ ਪੱਕਾ ਤੰਬੂ ਫਿੱਟ ਕਰ ਦਿੱਤਾ। ਬਹੁਤ ਸਾਰੇ ਕਿਸਾਨ ਆਉਂਦੇ, ਪਰਲੇ ਬੰਨੇ ਬਾਈ ਹੁਣੀ ਹੁਣੇ ਬੀਪੀ ਚੈੱਕ ਕਰਵਾ ਰਹੇ ਸੀਗੇ, ਹੋਰ ਬਹੁਤ ਸਾਰੇ ਲੋਕ ਆਏ, ਕੋਈ ਸ਼ੂਗਰ ਚੈੱਕ ਕਰਵਾਉਣ ਵਾਸਤੇ ਇਹਨਾਂ ਕੋਲੇ ਆ ਰਿਹਾ ਤੇ ਕੋਈ ਪੱਟੀਆਂ ਕਰਾਉਣ ਵਾਸਤੇ ਆ ਰਿਹਾ। ਜ਼ਖਮੀ ਜਿਹੜੇ ਲੋਕ ਹੋਏ ਸੀ ਹੰਝੂ ਗੈਸ ਦੇ ਗੋਲਿਆਂ ਨਾਲ ਜਾਂ ਜਦੋਂ ਰਬੜ ਬੁਲਟ ਦਾਗੇ ਗਏ ਕਿਸਾਨਾਂ ਦੇ ਉੱਪਰ, ਤਾਂ ਉਹਨਾਂ ਦਾ ਵੀ ਇਹਨਾਂ ਨੇ ਇਲਾਜ ਕੀਤਾ। ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਤਾਂ ਇਹਨਾਂ ਦੇ ਆਪ ਦੇ ਵੀ ਲੱਤ ਦੇ ਉੱਪਰ ਗੋਡਾ ਫ੍ਰੈਕਚਰ ਹੋਇਆ ਹੋਇਆ, ਪਰ ਉਹਦੇ ਬਾਵਜੂਦ ਹੌਸਲਾ ਕਮਾਲ ਦਾ ਕੁੜੀ ਦਾ ਕਿ ਕਿਸਾਨਾਂ ਦੀ ਸੇਵਾ ਕਰ ਰਹੇ ਆ ਸਮਰਪਿਤ ਹੋ ਕੇ। ਇੱਥੇ ਹੀ ਇਹਨਾਂ ਨੇ ਆਪਣੀ ਗੱਡੀ ਦੇ ਉੱਪਰ ਵੀ ਫਸਟ ਏਡ ਫ੍ਰੀ ਸੇਵਾ ਲਿਖਾਇਆ ਹੋਇਆ। ਕਾਲੇ ਰੰਗ ਦੀ Thar ਇਹਨਾਂ ਦੇ ਇੱਧਰਲੇ ਬੰਨੇ ਖੜੀ ਹੈ। ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਨਾਲ ਹੀ ਗੱਲ ਕਰਦਾ। ਗੋਡੇ ਤੇ ਤੁਹਾਡੇ ਤੁਸੀਂ ਦੱਸ ਰਹੇ ਸੀ ਫ੍ਰੈਕਚਰ ਹੋਇਆ, ਬਾਵਜੂਦ ਵੀ ਇੱਥੇ ਡਟੇ ਬੈਠੇ ਹੋ ਇੱਥੇ।
ਹਾਂਜੀ, ਮੇਰਾ ਦੋ ਕੁ ਮਹੀਨੇ ਪਹਿਲਾਂ ਐਕਸੀਡੈਂਟ ਨਾਲ ਲਿਗਾਮੈਂਟ ਟੀਅਰ ਹੋ ਗਿਆ ਸੀਗਾ ਤੇ ਉਸ ਤੋਂ ਬਾਅਦ ਹਜੇ ਡਾਕਟਰ ਨੇ ਆਪਰੇਸ਼ਨ ਦੱਸਿਆ ਹੈ, ਬਟ ਆਪਰੇਟ ਮੈਂ ਕਰਵਾਉਣਾ ਆ। ਬਟ ਜਦੋਂ ਮੈਂ ਦੇਖਿਆ, ਜਦੋਂ ਸੋਚ ਮੈਂ ਛੁੱਟੀਆਂ ਲੈ ਕੇ ਜੌਬ ਤੋਂ ਘਰ ਬੈਠੀ ਸੀ ਆਪਣੇ, ਮੈਂ ਸੋਸ਼ਲ ਮੀਡੀਆ 'ਤੇ ਦੇਖਿਆ ਜਿੱਦਾਂ ਆਪਣੇ ਨੌਜਵਾਨ ਪੀੜ੍ਹੀ ਤੇ ਆਪਣੇ ਬਜ਼ੁਰਗ ਜਿਹੜੇ ਨੇ ਉਹ ਕਿਸਾਨ ਮੋਰਚਾ ਲਗਾ ਕੇ ਇੱਥੇ ਬੈਠੇ ਨੇ ਤੇ ਬੈਰੀਅਰ ਦੇ ਅੱਗੇ ਜਾਂਦੇ ਨੇ ਜਦੋਂ, ਤੇ ਉਹ ਤੋਂ ਜ਼ਖਮੀ ਹੋ ਕੇ ਆ ਰਹੇ ਨੇ। ਉਹ ਜ਼ਖਮੀ ਹੋਣ ਦੇ ਬਾਵਜੂਦ ਵੀ ਉਹਨਾਂ 'ਚ ਇੰਨਾ ਜਜ਼ਬਾ ਹੈ, ਇੰਨੀ ਹਿੰਮਤ ਹੈ ਕਿ ਉਹ ਉੱਥੇ ਫਿਰ ਜਾਂਦੇ ਨੇ, ਤੇ ਉਹਨਾਂ ਵੱਲ ਦੇਖ ਕੇ ਮੈਨੂੰ ਦੁੱਖ ਲੱਗਾ ਤੇ ਮੈਂ ਇੱਥੇ ਉਹਨਾਂ ਦੀ ਸੇਵਾ ਲਈ ਆਪਾਂ ਦੋਨੋਂ ਇੱਥੇ ਆਪਣਾ ਫਸਟ ਏਡ ਰੈਡੀ ਕਰਕੇ ਤੇਰਾਂ ਤਰੀਕ ਨੂੰ ਪਹਿਲੇ ਦਿਨ ਪਹੁੰਚ ਗਏ ਸੀਗੇ ਜੀ।
ਉਹਨਾਂ ਦੀ ਵੀਡੀਓ ਦੇਖ ਕੇ ਫਿਰ ਤੁਸੀਂ ਪਹਿਲੇ ਦਿਨ ਗੱਡੀ ਲੈ ਕੇ ਆਏ, ਉਹਦੇ ਇੱਥੇ ਪਹੁੰਚ ਗਏ ਸੀਗੇ ਧਰਨੇ ਦੇ ਵਿੱਚ?
ਬਿਲਕੁਲ, ਆਪਾਂ ਪਹਿਲੇ ਦਿਨ ਤੇਰਾਂ ਤਰੀਕ ਨੂੰ ਆਪਾਂ ਸਵੇਰੇ ਬਾਰਾਂ ਗਿਆਰਾਂ ਬਾਰਾਂ ਵਜੇ ਦੇ ਕਰੀਬ ਇੱਥੇ ਪਹੁੰਚ ਗਏ ਸੀਗੇ। ਤੇ ਉਦੋਂ ਜਦੋਂ ਆਪਾਂ ਇੱਥੇ ਆਏ, ਇੱਥੇ ਆਉਣ ਤੋਂ ਸਾਨੂੰ ਕੀ ਆਪਾਂ ਜਦੋਂ ਐਂਟਰੀ ਕੀਤੀ ਸੀਗੀ ਨਾ, ਦੋ ਕਿਲੋਮੀਟਰ ਪਿੱਛੇ ਹੀ ਧਰਨਾ ਸਟਾਰਟ ਹੋ ਜਾਂਦਾ। ਐਂਟਰੀ ਕਰਦੇ ਹੀ ਉਥੋਂ ਆਪਾਂ ਵੀਹ ਤੋਂ ਤੀਹ ਜਾਣਿਆਂ ਦੇ ਡਰੈਸਿੰਗ ਕਰਦੇ ਹੋਏ ਆਏ, ਜਿਨ੍ਹਾਂ ਦੇ ਕਈਆਂ ਦੇ ਬਜ਼ੁਰਗਾਂ ਦੇ ਜਿਹੜੇ ਆ ਪੱਟ ਫੱਟੜ ਹੋਏ ਪਏ ਸੀਗੇ, ਬਾਹਾਂ ਫੱਟੜ ਸੀਗੀਆਂ। ਅਥਰੂ ਗੈਸ ਦੇ ਗੋਲਿਆਂ ਦੇ ਨਾਲ ਉਹਨਾਂ ਦੀ ਅੱਖਾਂ ਜਲਨ ਹੋ ਰਹੀ ਸੀ, ਲਾਲੀ ਆਈ ਹੋਈ ਸੀਗੀ ਤੇ ਅੱਖਾਂ 'ਚੋਂ ਪਾਣੀ ਆਉਂਦਾ ਸੀਗਾ। ਜਦੋਂ ਤੱਕ ਆਪਾਂ ਤਿੰਨ ਚਾਰ ਵਜੇ ਤੱਕ ਇੱਥੇ ਸਾਨੂੰ ਪਹੁੰਚਦੇ ਪਹੁੰਚਦੇ ਲੱਗ ਗਏ ਬੈਰੀਅਰ ਦੇ ਲਾਗੇ, ਤੇ ਜਦੋਂ ਆਪਾਂ ਇੱਥੇ ਪਹੁੰਚੇ ਤੇ ਸਾਡੇ ਕੋਲ ਛਰਰੇ ਵਾਲੇ ਕੇਸ ਬਹੁਤ ਆਏ ਉਸ ਦਿਨ। ਤੇ ਜਿੱਦਾਂ ਦੋ ਚਾਰ ਵੀਰਾਂ ਦੇ ਇੱਦਾਂ ਸੀਗਾ ਕਿ ਪੂਰੀ ਬਾਡੀ 'ਤੇ ਛੰਨੀ ਵਾਂਗੂ ਛਰਰੇ ਵੱਜੇ ਹੋਏ ਸੀ। ਮੈਂ ਇੱਕ ਵੀਰੇ ਦੇ ਬਾਰਾਂ ਤੋਂ ਤੇਰਾਂ ਛਰਰੇ ਵੀ ਉਸ ਦਿਨ ਕੱਢੇ ਸੀ। ਪਹਿਲੇ ਦੋ ਦਿਨ ਛਰਰਿਆਂ ਦਾ ਬਹੁਤ ਹੀ ਜ਼ਿਆਦਾ ਜ਼ੋਰ ਰਿਹਾ ਤੇ ਆਂਸੂ ਗੈਸ ਦੇ ਗੋਲਿਆਂ ਦਾ ਵੀ ਬਹੁਤ ਜ਼ਿਆਦਾ ਜ਼ੋਰ ਰਿਹਾ, ਜਿੰਨਾ ਕਿ ਲੋਕਾਂ ਦੀਆਂ ਅੱਖਾਂ ਦਾ ਨੁਕਸਾਨ ਵੀ ਬਹੁਤ ਹੋਇਆ ਤੇ ਸਕਿਨ 'ਤੇ ਰੈਸ਼ਿਜ਼ ਵੀ ਬਹੁਤ ਹੋਏ ਤੇ ਸਾਹ 'ਚ ਵੀ ਬਹੁਤ ਜ਼ਿਆਦਾ ਤਕਲੀਫ ਸੀ। ਜਿਹੜੇ ਬਜ਼ੁਰਗ ਜਿਨ੍ਹਾਂ ਨੂੰ ਸਾਹ ਦੀ ਦਿੱਕਤ ਆ ਜਾਂ ਫਿਰ ਜਿਨ੍ਹਾਂ ਨੂੰ ਦਮੇ ਦੀ ਬਿਮਾਰੀ ਸੀ ਜਾਂ ਦਿਲ ਦੀ ਬਿਮਾਰੀ ਸੀ, ਉਹਨਾਂ ਨੂੰ ਵੀ ਬਹੁਤ ਜ਼ਿਆਦਾ ਦਿੱਕਤ ਆ ਰਹੀ ਸੀ। ਤੇ ਆਪਣੇ ਕੋਲ ਜਿੰਨੀ ਫਸਟ ਏਡ ਸੀਗੀ, ਆਪਾਂ ਉਹਨਾਂ ਨੂੰ ਉਸੇ ਹਿਸਾਬ ਨਾਲ ਉਹਨਾਂ ਦੀ ਸੇਵਾ ਕਰੀ ਜਾ ਰਹੇ ਸੀਗੇ।
ਫਿਰ ਬਾਕੀ ਦਾ ਸਮਾਨ ਤੁਸੀਂ ਮੰਗਾਇਆ, ਕਿਉਂਕਿ ਪਿੱਛੇ ਤੰਬੂ ਦੇ ਵਿੱਚ ਵੀ ਬਹੁਤ ਸਾਰਾ ਸਮਾਨ ਆ ਗਿਆ ਤੁਹਾਡੇ ਕੋਲ?
ਜਿਸ ਦਿਨ ਆਪਾਂ ਪਹਿਲੇ ਦਿਨ ਆਏ ਸੀ, ਆਪਾਂ ਫਸਟ ਸੌ ਤੋਂ ਡੇਢ ਸੌ ਕਿਸਾਨਾਂ ਕਿਸਾਨ ਵੀਰਾਂ ਲਈ ਆਪਣਾ ਸਟਾਕ ਲੈ ਕੇ ਆਏ ਸੀ, ਜੋ ਕਿ ਸਾਡਾ ਇੱਥੇ ਆਉਂਦਿਆਂ ਨੂੰ ਦੋ ਤੋਂ ਤਿੰਨ ਘੰਟਿਆਂ 'ਚ ਹੀ ਖਤਮ ਹੋ ਗਿਆ ਸੀ। ਦੂਸਰਾ ਆਪਾਂ ਫਿਰ ਅਰੇਂਜ ਕੀਤਾ ਆਪ ਹੀ, ਤੇ ਉਦੋਂ ਤੱਕ ਸਾਡੀ ਇੱਕ ਵੀਡੀਓ ਜਿੱਦਾਂ ਕਿ ਆਏ ਸੀਗੇ ਪ੍ਰੈਸ ਰਿਪੋਰਟਰਸ ਇੱਥੇ, ਤੇ ਸਾਡੀ ਇੱਕ ਵੀਡੀਓ ਵਾਇਰਲ ਹੋ ਗਈ, ਜਿਹਦੇ ਤੋਂ ਸਾਨੂੰ ਪਹਿਲਾਂ ਸਭ ਤੋਂ ਪਹਿਲਾਂ ਸਰਬੱਤ ਦਾ ਭਲਾ ਜਿਹੜੇ ਸੰਸਥਾ ਵਾਲੇ ਸੀ, ਉਹਨਾਂ ਨੇ ਆ ਕੇ ਦਵਾਈਆਂ ਦੀ ਸੇਵਾ ਕੀਤੀ ਸਾਡੇ ਕੋਲ। ਇੱਦਾਂ ਕਰਦੇ ਹੀ ਕਰਦੇ ਹੋਰ ਵੀ ਸੰਸਥਾਵਾਂ ਨੇ ਸਾਡੀ ਆ ਕੇ ਮਦਦ ਕੀਤੀ ਤੇ ਜਿਹੜੇ ਅਲੱਗ-ਅਲੱਗ ਜ਼ਿਲ੍ਹੇ ਤੋਂ ਵੀਰ ਭਰਾ ਸਾਡੇ ਆ ਰਹੇ ਸੀਗੇ ਨੇ, ਭੈਣਾਂ ਆ ਰਹੀਆਂ ਸੀ, ਉਹਨਾਂ ਨੇ ਵੀ ਦਵਾਈਆਂ ਦੀ ਸੇਵਾ ਅਤੇ ਡਰੈਸਿੰਗ ਦੇ ਸਮਾਨ ਦੀ ਸੇਵਾ ਕੀਤੀ, ਜਿਹਦੇ ਨਾਲ ਆਪਾਂ ਇੱਥੇ ਸੇਵਾ ਜਿਹੜੀ ਹੈਗੀ ਸਾਡੀ ਉਹ ਆਪਾਂ ਜਾਰੀ ਰੱਖੀ ਤੇ ਆਪਾਂ ਸੇਵਾ 'ਚ ਜੁਟੇ ਰਹੇ।
ਰੋਜ਼ ਤੁਹਾਡੇ ਕੋਲ ਸਵੇਰ ਦੇ ਕਿੰਨੇ ਪੇਸ਼ੈਂਟ ਆ ਗਏ ਤੁਹਾਡੇ ਕੋਲ, ਜਾਂ ਕਿੰਨੇ ਲੋਕ ਆ ਗਏ ਜਿਹੜੇ ਚੈੱਕਅਪ ਕਰਾਉਣ ਵਾਸਤੇ, ਜਾਂ ਕਿਹੋ ਜਿਹੀ ਚੀਜ਼ਾਂ ਚੈੱਕਅਪ ਕਰਾਉਣ ਵਾਸਤੇ ਆ ਰਹੇ ਆ, ਕਿਹੜੀਆਂ ਕਿਹੜੀਆਂ ਬਿਮਾਰੀਆਂ?
ਪਹਿਲਾਂ ਦੋ ਦਿਨ ਤਾਂ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਇੰਜਰਡ ਲੋਕ ਜ਼ਿਆਦਾ ਆ ਰਹੇ ਸੀਗੇ, ਪਰ ਪਿਛਲੇ ਤਿੰਨ ਦਿਨ ਤੋਂ ਰੱਬ ਦਾ ਬਹੁਤ ਬਹੁਤ ਸ਼ੁਕਰ ਹੈ ਕਿ ਕੋਈ ਆਂਸੂ ਗੈਸ ਦੇ ਗੋਲਿਆਂ ਦਾ ਇੰਨਾ ਹੈ ਨਹੀਂ ਜ਼ੋਰ, ਔਰ ਜ਼ਿਆਦਾਤਰ ਆਪਣੇ ਜਿਹੜੇ ਬਜ਼ੁਰਗ ਆ ਰਹੇ ਨੇ, ਆਪਣੇ ਵੀਰ ਆ ਰਹੇ ਨੇ, ਉਹਨਾਂ ਨੂੰ ਜ਼ੁਕਾਮ ਦੀ ਤੇ ਇੱਥੇ ਪਾਣੀ ਦੇ ਨਾਲ ਉਹਨਾਂ ਦੇ ਢਿੱਡ ਵਿੱਚ ਇਨਫੈਕਸ਼ਨ ਹੈ, ਜਿਹਦੇ ਕਰਕੇ ਉਹਨਾਂ ਨੂੰ ਲੂਜ਼ ਮੋਸ਼ਨ ਵਗੈਰਾ ਦੀ ਪ੍ਰੋਬਲਮ ਆ ਰਹੀ, ਔਰ ਜਿਨ੍ਹਾਂ ਨੇ ਪਹਿਲੇ ਦਿਨ ਸੱਟਾਂ ਖਾਧੀਆਂ ਸੀ ਉਹ ਰੋਜ਼ ਡਰੈਸਿੰਗ ਕਰਾ ਕੇ ਜਾ ਰਹੇ ਨੇ। ਔਰ ਉਸ ਤੋਂ ਬਾਅਦ ਜਿੱਦਾਂ ਕਿ ਅੱਖਾਂ ਦੀ ਪ੍ਰੋਬਲਮ, ਜਿਨ੍ਹਾਂ ਦੇ ਆਂਸੂ ਗੈਸ ਦੇ ਗੋਲਿਆਂ ਤੋਂ ਜਿਨ੍ਹਾਂ ਨੂੰ ਅੱਖਾਂ ਦੀ ਪ੍ਰੋਬਲਮ ਹੋ ਗਈ ਸੀ, ਉਹ ਡੇਲੀ ਤੋਂ ਡੇਲੀ ਦਵਾਈ ਇੱਥੇ ਪਵਾ ਕੇ ਵੀ ਜਾਂਦੇ ਨੇ, ਕਈ ਲੈ ਕੇ ਵੀ ਜਾਂਦੇ ਨੇ।
ਤੁਹਾਡਾ ਫੈਮਿਲੀ ਫੋਨ ਕਰ ਰਹੀ ਹੈ, ਲੱਗ- ਕਰਦੀ ਹੈ ਫੈਮਿਲੀ? ਕੀ ਕਹਿੰਦੀ ਹੈ ਵੀ ਤੁਹਾਡਾ ਆਪਦਾ ਗੋਡਾ ਕਰੈਕ ਹੋਇਆ ਹੋਇਆ, ਆਪਰੇਸ਼ਨ ਤੁਹਾਡਾ ਹੋਣ ਵਾਲਾ, ਪਰ ਤੁਹਾਡਾ ਜਜ਼ਬਾ ਬਹੁਤ ਕਮਾਲ ਦਾ ਕਿ ਤੁਸੀਂ ਕਿਸਾਨਾਂ ਵਾਸਤੇ ਸਮਰਪਿਤ ਹੋ ਕੇ ਇੱਥੇ ਸੇਵਾ ਕਰ ਰਹੇ ਹੋ?
ਜੀ, ਆਪਣੇ ਬਜ਼ੁਰਗਾਂ ਨੂੰ ਦੇਖ ਕੇ ਹੀ ਇਹ ਜਜ਼ਬਾ ਤੇ ਇਹ ਹਿੰਮਤ ਮੈਨੂੰ ਮਿਲੀ ਹੈ, ਤੇ ਬਾਕੀ ਫੈਮਿਲੀ ਮੈਨੂੰ ਕਾਲ ਕਰਦੀ ਹੈ ਡੇਲੀ, ਉਹਨਾਂ ਨਾਲ ਮਾੜੀ ਮੋਟੀ ਗੱਲ ਮੇਰੀ ਹੋ ਜਾਂਦੀ ਹੈ, ਉਹ ਵੀ ਸਪੋਰਟ ਕਰ ਰਹੇ। ਪਹਿਲਾਂ ਇੱਕ ਦੋ ਦਿਨ ਉਹਨਾਂ ਨੂੰ ਥੋੜ੍ਹਾ ਡਰ ਲੱਗਾ, ਪੁੱਛਦੇ ਸੀ ਕਿ ਵੀ ਕਦੋਂ ਆਉਂਗੀ, ਤੇ ਮੈਂ ਉਹਨਾਂ ਨੂੰ ਕਿਹਾ ਕਿ ਨਹੀਂ ਕੋਈ ਨਹੀਂ, ਬਾਬਾ ਜੀ ਨੇ ਹੁਣ ਸੇਵਾ ਲਾਈ ਹੈ, ਆਪਾਂ ਜਦੋਂ ਤੱਕ ਸਾਨੂੰ ਹੁਕਮ ਬਾਬਾ ਜੀ ਦਾ ਹੋਊਗਾ ਆਪਾਂ ਸੇਵਾ ਕਰਾਂਗੇ ਅੱਗੇ। ਤੇ ਬਾਕੀ ਉਹ ਉਹਨਾਂ ਨੇ ਮੈਨੂੰ ਹਿੰਮਤ ਦਿੱਤੀ, ਉਹਨਾਂ ਨੇ ਕਿਹਾ ਜੇ ਤੈਨੂੰ ਬਾਬਾ ਜੀ ਨੇ ਸੇਵਾ ਲਾਈ ਹੈ ਤੇ ਹੁਣ ਸੇਵਾ ਨੂੰ ਤੂੰ ਚੰਗੀ ਤਰ੍ਹਾਂ ਨਿਭਾ।
ਤੁਹਾਡੇ ਫਾਦਰ ਸਾਹਿਬ ਖੇਤੀ ਕਰਦੇ ਆ, ਫੈਮਿਲੀ ਖੇਤੀ ਕਰਦੀ ਹੈ, ਖੇਤੀ ਬੈਕਗ੍ਰਾਉਂਡ ਵਾਲੀ?
ਨਹੀਂ, ਮੈਂ ਇੱਕ ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦੀ ਹਾਂ। ਮੈਨੂੰ ਕਿਸਾਨ ਬਾਰੇ, ਕਿਸਾਨੀ ਵੀ ਵੀਰਾਂ ਬਾਰੇ ਕੁਛ ਨਹੀਂ ਪਤਾ ਸੀ, ਪਰ ਇੱਥੇ ਆ ਕੇ ਮੈਨੂੰ ਬਹੁਤ ਜ਼ਿਆਦਾ ਨੌਲੇਜ ਵੀ ਮਿਲੀ ਇਹਨਾਂ ਦੀ ਅਤੇ ਬਹੁਤ ਜ਼ਿਆਦਾ ਪਿਆਰ ਵੀ ਮਿਲਿਆ। ਅਤੇ ਸਭ ਤੋਂ ਵੱਧ ਜਿਹੜੀ ਚੀਜ਼ ਮੈਨੂੰ ਇੱਥੇ ਵਧੀਆ ਲੱਗੀ ਕਿ ਇੱਥੇ ਹਰ ਇੱਕ ਵੀਰ ਜਿਹੜਾ ਹੈ ਮੈਨੂੰ ਭੈਣ ਕਹਿ ਕੇ ਬੁਲਾਉਂਦਾ ਅਤੇ ਮੈਨੂੰ ਇੰਨੀ ਖੁਸ਼ੀ ਮਿਲਦੀ ਹੈ, ਅਤੇ ਬਜ਼ੁਰਗ ਆ ਕੇ ਇੱਥੇ ਧੀ ਕਹਿ ਕੇ ਪਿਆਰ ਦੇ ਕੇ ਜਾਂਦੇ ਨੇ, ਅਰਦਾਸਾਂ ਕਰਕੇ ਜਾਂਦੇ ਨੇ ਕਿ ਮੇਰਾ ਗੋਡਾ ਬਿਨਾਂ ਆਪਰੇਸ਼ਨ ਤੋਂ ਹੀ ਠੀਕ ਹੋ ਜਾਏ, ਜੋ ਕਿ ਮੈਨੂੰ ਬਹੁਤ ਹੀ ਖੁਸ਼ੀ ਮਿਲਦੀ ਅਤੇ ਬਹੁਤ ਹੀ ਤਸੱਲੀ ਮਿਲਦੀ ਹੈ ਮੈਨੂੰ।
ਠੀਕ ਹੈ। ਅ, ਨਵਦੀਪ, ਤੁਸੀਂ ਵੀ ਨਾਲ ਸੀਗੇ, ਪਹਿਲੇ ਦਿਨ ਤੋਂ ਆਏ ਹੋਏ, ਤੁਸੀਂ ਵੀ ਮੈਡੀਕਲ ਬੈਕਗ੍ਰਾਉਂਡ ਆ ਤੁਹਾਡਾ ਵੀ, ਤੇ ਕਿਵੇਂ ਦੇਖਦੇ ਹੋ ਤੁਸੀਂ ਮਾਹੌਲ? ਕਿਉਂਕਿ ਅ, ਹੀਨਾ ਹੋਣੀ ਜਿਸ ਤਰ੍ਹਾਂ ਹੁਣ ਇੱਕ ਹੋਰ ਬਜ਼ੁਰਗ ਪਰਲੇ ਬੰਨੇ ਆਏ, ਇਹ ਵੀ ਚੈੱਕਅਪ ਕਰਾਉਣ ਵਾਸਤੇ, ਕਾਹਦੇ ਵਾਸਤੇ ਆਏ ਨੇ?
ਇਹ ਡਾਇਬਟੀਜ਼ ਚੈੱਕ ਕਰਾਉਣ ਲਈ ਆਏ, ਸ਼ੂਗਰ ਚੈੱਕ ਕਰਾਉਣ। ਹਾਂਜੀ।
ਸ਼ੂਗਰ ਵਾਲੇ ਪੇਸ਼ੈਂਟ ਵੀ, ਹੋਰ ਬਹੁਤ ਸਾਰੇ ਪੇਸ਼ੈਂਟ ਇਸੇ ਤਰੀਕੇ ਨਾਲ ਆਉਂਦੇ ਆ। ਨਵਦੀਪ, ਪਹਿਲੇ ਦਿਨ ਤੋਂ ਸੀ ਤੁਸੀਂ ਤੁਸੀਂ ਕਿਸੇ ਨਾਲ ਗੱਲ ਕਰ ਰਹੇ ਸੀਗੇ, ਤੁਹਾਡੀ ਵੀ ਦਵਾਈ ਚੱਲ ਰਹੀ, ਤੁਸੀਂ ਕਿਹਾ ਦਵਾਈ ਵੀ ਛੱਡ ਦਿੱਤੀ ਹੈ ਮੈਂ ਆ ਕੇ।
ਬਿਲਕੁਲ ਜੀ, ਹਾਲੇ ਤਾਂ ਵੈਸੇ ਮੈਂ ਇਹ ਗੱਲ ਕੋਈ ਡਿਸਕਲੋਜ਼ ਨਹੀਂ ਕੀਤੀ। ਮੈਂ ਇੱਕ ਦੋ ਸਾਲ ਤੋਂ ਡਿਪਰੈਸ਼ਨ ਵਿੱਚ ਚੱਲ ਰਿਹਾ ਸੀ, ਵੀ ਮੈਨੂੰ ਸਵੀਅਰ ਡਿਪਰੈਸ਼ਨ ਸੀਗਾ ਤੇ ਵੀ ਐਂ ਲੱਗਦਾ ਸੀ ਕਿ ਜ਼ਿੰਦਗੀ ਖਤਮ ਹੋ ਗਈ ਆ, ਵੀ ਜੀਣ ਦਾ ਕੋਈ ਮਕਸਦ ਨਹੀਂ ਸੀਗਾ।
ਇੱਥੇ ਆਏ, ਜਿੱਦਣ ਆਏ ਇੱਥੇ, ਉਸ ਤੋਂ ਬਾਅਦ ਮੈਨੂੰ ਡਿਪਰੈਸ਼ਨ ਦੀ ਦਵਾਈ ਖਾਣ ਦੀ ਲੋੜ ਨਹੀਂ ਪਈ। ਮੈਨੂੰ ਸਟ੍ਰੈਸ ਨਹੀਂ ਪਤਾ ਲੱਗੇ ਕਿੱਥੇ ਗਈ। ਮੇਰਾ ਮਨ ਇੰਨਾ ਖੁਸ਼ ਆ, ਮੈਨੂੰ ਐਂ ਲੱਗਾ ਵੀ ਇਹ ਧਰਨਾ ਨਹੀਂ, ਇਹ ਤਾਂ ਮੇਰਾ ਪਰਿਵਾਰ ਆ, ਇਹੀ ਮੇਰਾ ਘਰ ਆ। ਲੋਕਾਂ ਨੇ ਮੈਨੂੰ ਇਹ ਛੋਟਾ ਜਿਹਾ ਘਰ ਬਣਾ ਦਿੱਤਾ, ਇਹ ਸਾਡੀ ਕੁੱਲੀ ਆ। ਮੈਨੂੰ ਐਂ ਲੱਗਦਾ ਸਾਡੀ ਕੁੱਲੀ 'ਚ ਹੁਣ ਰੱਬ ਵੱਸਦਾ। ਇੰਨੇ ਲੋਕਾਂ ਨੇ ਆ ਕੇ ਇੰਨੀਆਂ ਦੁਆਵਾਂ ਦਿੱਤੀਆਂ, ਇੰਨਾ ਪਿਆਰ ਦਿੱਤਾ, ਮੇਰਾ ਜੀਅ ਕਰਦਾ ਮੈਂ ਹਮੇ ਸਾਰੀ ਜ਼ਿੰਦਗੀ ਇਹਨਾਂ 'ਚ ਗੁਜ਼ਾਰ ਦੇਵਾਂ। ਮੇਰੀ ਹੋਰ ਕੋਈ ਲਾਈਫ ਨਹੀਂ, ਮੇਰੀ ਇਹੀ ਸਾਰੀ ਜ਼ਿੰਦਗੀ ਬਣ ਗਈ। ਮੈਂ ਬਹੁਤ ਪਿਆਰ ਕਰਦਾ ਜਿਨ੍ਹਾਂ ਨੂੰ।
ਫੈਮਿਲੀ ਕੀ ਕਹਿੰਦੀ ਹੈ?
ਫੈਮਿਲੀ ਖੁਸ਼ ਆ ਜੀ। ਫੈਮਿਲੀ ਵੈਸੇ ਮੇਰੀ ਸਾਰੀ ਬਾਹਰ ਆ, ਅਮਰੀਕਾ 'ਚ। ਮੇਰੇ ਮੰਮੀ, ਡੈਡੀ, ਬ੍ਰਦਰ ਸਾਰੇ ਅਮਰੀਕਾ 'ਚ, ਮੈਂ ਇੱਥੇ ਇਕੱਲਾ ਹੀ ਰਹਿਣਾ ਜੀ। ਉਹ ਇਕੱਲਾ ਰਹਿਣ ਦਾ ਰਹਿਣ
ਜਾ ਨਹੀਂ ਪਾਏ ਜਾਂ ਜਾ ਕੇ ਆ ਗਏ?
ਜਾ ਨਹੀਂ ਪਾਇਆ, ਮੈਨੂੰ ਲੱਗਦਾ ਉਹ ਮੈਂ ਜਾ ਨਹੀਂ ਪਾਇਆ। ਸ਼ਾਇਦ ਮੇਰੀ ਖੁਸ਼ ਨਸੀਬੀ ਸੀ ਜਿਹੜਾ ਮੈਨੂੰ ਲੱਗਦਾ ਮੈਨੂੰ ਕੋਈ ਇਹ ਮੇਰੇ ਨਾਲ ਮਾੜਾ ਹੋ ਗਿਆ। ਅੱਜ ਮੈਨੂੰ ਲੱਗਦਾ ਮੇਰੇ ਨਾਲ ਬਹੁਤ ਚੰਗਾ ਹੋ ਗਿਆ, ਮੈਂ ਬਾਹਰ ਨਹੀਂ ਜਾ ਪਾਇਆ। ਜੇ ਮੈਂ ਬਾਹਰ ਹੁੰਦਾ ਤਾਂ ਮੈਂ ਇੱਥੇ ਇਹ ਇੱਥੇ ਇਹਨਾਂ ਨੂੰ ਕੌਣ ਦੇਖਦਾ। ਸੋ ਬਸ।
ਫੈਮਿਲੀ ਬਾਹਰੋਂ ਸਪੋਰਟ ਕਰ ਰਹੀ ਹੈ ਇਸ ਅੰਦੋਲਨ ਨੂੰ, ਧਰਨੇ ਨੂੰ?
ਥੋੜਾ ਡਰੇ ਹੋਏ ਆ, ਪਰ ਸਪੋਰਟ ਵੀ ਕਰ ਰਹੇ ਆ, ਠੀਕ ਹੈ, ਹਾਂਜੀ।
ਡਰ ਲੋਕਾਂ 'ਚ ਪਿਛਲੇ ਅੰਦੋਲਨ ਕਰਕੇ ਬਹਿ ਗਿਆ, ਜਿਵੇਂ ਸਪੋਰਟ ਜਿਹੜੇ ਕਰਦੇ ਸੀ ਕੋਈ ਏਅਰਪੋਰਟ ਤੋਂ ਵਾਪਸ ਮੋੜ ਦਿੱਤੇ ਗਏ ਜਾਂ ਕੋਈ ਹੋਰ ਰੀਜ਼ਨ ਰਹੇ?
ਨਹੀਂ, ਪਿਛਲੇ ਅੰਦੋਲਨ ਵਿੱਚ ਡਰ ਵਾਲਾ ਕੋਈ ਮਾਹੌਲ ਨਹੀਂ ਸੀ ਜ਼ਿਆਦਾ। ਡਰ ਵਾਲਾ ਮਾਹੌਲ ਤਾਂ ਇਸ ਵਾਰ ਹੋਇਆ ਜਿਵੇਂ ਸ਼ੰਭੂ border ਨੂੰ ਪਾਕਿਸਤਾਨ border ਬਣਾ ਦਿੱਤਾ ਗਿਆ। ਸੋ ਇਹ ਜਿੱਦਾਂ ਜੋ ਇਹਨਾਂ ਨੇ ਸਲੂਕ ਕੀਤਾ, ਜੋ ਗੋਲਾਬਾਰੀ ਕੀਤੀ, ਗੋਲੀਆਂ ਮਾਰੀਆਂ, ਸੱਟਾਂ ਮਾਰੀਆਂ, ਉਹਨਾਂ ਨੂੰ ਦੇਖ ਕੇ ਇਹ ਡਰ ਵਾਲਾ ਮਾਹੌਲ ਫੇਰ ਪੈਦਾ ਹੋਇਆ। ਪਹਿਲਾਂ ਡਰ ਵਾਲਾ ਕੋਈ ਮਾਹੌਲ ਨਹੀਂ ਸੀਗਾ ਜੀ ਬਿਲਕੁਲ। ਹੁਣ ਦੋ ਦਿਨਾਂ ਤੋਂ ਥੋੜ੍ਹੀ ਸ਼ਾਂਤੀ ਆ, ਕੱਲ੍ਹ ਕੋਈ ਗੋਲਾਬਾਰੀ ਨਹੀਂ ਹੋਈ। ਬਸ ਹੁਣ ਮੈਂ ਰੱਬ ਦੀ ਮਿਹਰ ਰਵੇ, ਇੱਦਾਂ ਹੀ ਚੱਲੀ ਜਾਵੇ, ਕੋਈ ਗੋਲਾਬਾਰੀ ਨਾ ਹੋਵੇ, ਸ਼ਾਂਤੀ ਰਵੇ। ਤੇ ਅਰਦਾਸ ਕਰਦੇ ਹਾਂ ਵੀ ਸਭ ਇੱਦਾਂ ਹੀ ਇਹਨਾਂ ਕੰਪਰੋਮਾਈਜ਼ ਹੋ ਜੇ ਜਾਂ ਸਰਕਾਰ ਸਾਡੀ ਗੱਲ ਮੰਨ ਲਵੇ, ਬਸ ਇਹੀ ਹੈ।
ਇਹ ਸਾਰਾ ਸਮਾਨ ਤੁਸੀਂ ਜਿਹੜਾ ਲੈ ਕੇ ਆਏ ਸੀ ਉਹ ਤਾਂ ਕਹਿੰਦੇ ਖਤਮ ਹੋ ਗਿਆ ਸੀ, ਬਾਅਦ ਵਿੱਚ ਸਮਾਨ ਦੇ ਕੇ ਹੋਰ ਸਮਾਨ ਲਗਾਤਾਰ ਆ ਰਿਹਾ, ਕੌਣ ਦੇ ਕੇ ਜਾ ਰਿਹਾ ਬਾਕੀ ਸਮਾਨ?
ਇਹ ਜੀ ਸਾਨੂੰ ਪਤਾ ਹੀ ਨਹੀਂ ਕਿੱਥੋਂ ਕਿੱਥੋਂ ਆਈ ਜਾਂਦਾ, ਕੌਣ ਭੇ ਕੌਣ ਆਉਂਦੇ ਆ। ਇਹ ਸਾਡੇ ਸੱਜਣ ਆ, ਸਾਨੂੰ ਪਿਆਰ ਕਰਨ ਵਾਲੇ ਆ ਜਾਂ ਧਰਨੇ ਨੂੰ ਪਿਆਰ ਕਰਨ ਵਾਲੇ ਆ, ਪਤਾ ਨਹੀਂ, ਜਾਂ ਰੱਬ ਦੇ ਭੇਜੇ ਹੋਏ ਬੰਦੇ ਆ, ਜਾਂ ਮੈਨੂੰ ਲੱਗਦਾ ਵੀ ਰੱਬ ਜਿੱਦਾਂ ਆਪਾਂ ਕਹਿ ਦਿੰਦੇ ਆ ਵੀ ਜ਼ਰੀਆ ਤਾਂ ਬੰਦਾ ਹੀ ਬਣਦਾ ਹੁੰਦਾ, ਭੇਜਦਾ ਰੱਬ ਹੁੰਦਾ। ਉਹ ਰੱਬ ਨੇ ਬੰਦੇ ਭੇਜੇ, ਜ਼ਰੀਆ ਬਣਾਇਆ ਆ। ਅਸੀਂ ਇਹ ਸੋਚ ਕੇ ਨਹੀਂ ਸੀ ਚੱਲੇ ਵੀ ਅਸੀਂ ਇੱਥੇ ਰਵਾਂਗੇ। ਅਸੀਂ ਤਾਂ ਸਵੇਰੇ ਜਾ ਕੇ ਸ਼ਾਮ ਨੂੰ ਜਾਣ ਦੀ ਤਿਆਰੀ 'ਚ ਆਏ ਸੀਗੇ, ਪਰ ਜਾ ਹੀ ਨਹੀਂ ਪਾਏ। ਤਿੰਨ ਦਿਨ ਤਾਂ ਇੱਦਾਂ ਦੇ ਕ੍ਰਿਟੀਕਲ ਦਿਨ ਸੀਗੇ, ਨਾ ਅਸੀਂ ਮੂੰਹ ਵੀ ਨਹੀਂ ਧੋ ਪਾਏ, ਕੱਪੜੇ ਨਹੀਂ ਬਦਲ ਪਾਏ, ਨਾ ਸਿਰ 'ਤੇ ਛੱਤ ਸੀ, ਨਾ ਥੱਲੇ ਸੀ ਕੁਛ। ਇੱਦਾਂ ਹੀ ਬਾਹਰ ਹੀ ਚੱਲੀ ਗਿਆ ਸਾਰਾ, ਇੱਦਾਂ ਹੀ ਤਾਮਾ ਜਾਮਾ, ਦਵਾਈਆਂ ਚੱਲੀ ਗਈਆਂ, ਸੱਟਾਂ ਖਾਈ ਗਏ ਬੰਦੇ ਆ ਕੇ, ਪੱਟੀਆਂ ਕਰਾਈ ਗਏ, ਬੈਠਣ ਦਾ ਵੀ ਟਾਈਮ ਨਹੀਂ ਸੀਗਾ। ਉਸ ਤੋਂ ਬਾਅਦ ਹੌਲੀ ਹੌਲੀ ਜਦੋਂ ਸਰਬੱਤ ਦਾ ਭਲਾ ਸੰਸਥਾ ਵਾਲਿਆਂ ਨੇ ਸਾਨੂੰ ਸਭ ਤੋਂ ਪਹਿਲਾਂ ਦਵਾਈ ਉਹਨਾਂ ਨੇ ਦਿੱਤੀ, ਉਸ ਤੋਂ ਬਾਅਦ ਸਾਡੀ ਵੀਡੀਓਜ਼ ਦੇਖ ਕੇ ਲੋਕਾਂ ਨੇ ਸਾਨੂੰ ਕਿਸੇ ਚੀਜ਼ ਦੀ ਤੋੜ ਨਹੀਂ ਆਉਣ ਦਿੱਤੀ। ਮੈਨੂੰ ਲੱਗਦਾ ਜਿੱਦਾਂ ਇੱਥੇ ਰੱਬ ਦਾ ਵਾਸ ਆ, ਜਿਹੜੀ ਚੀਜ਼ ਕੋਈ ਆ ਕੇ ਮੰਗਦਾ, ਉਹ ਮੰਗਣ ਦੇ ਤੁਰੰਤ ਬਹੁਤ ਜਲਦੀ ਸਾਡੇ ਕੋਲ ਅਵੇਲੇਬਲ ਹੋ ਜਾਂਦੀ ਆ। ਇਹ ਮੈਂ ਪ੍ਰਤੱਖ ਦੇਖਿਆ। ਇਸ ਤੋਂ ਪਹਿਲਾਂ ਮੈਂ ਰੱਬ ਨੂੰ ਮੰਨਦਾ ਨਹੀਂ ਸੀਗਾ, ਪਰ ਇਹ ਦੇਖ ਕੇ ਮੈਨੂੰ ਇੱਦਾਂ ਲੱਗਦਾ ਵੀ ਰੱਬ ਹੈ।
ਨਾਸਤਿਕ ਸੀਗੇ ਤੁਸੀਂ,
ਮੈਂ ਨਾਸਤਿਕ ਸੀ ਤੇ ਮੈਂ ਆਸਤਿਕ ਹੋ ਗਿਆ ਹੁਣ।
ਧਰਨੇ ਜਾ ਕੇ?
ਬਿਲਕੁਲ ਜੀ। ਹੁਣ ਮੈਨੂੰ ਲੱਗਦਾ ਵੀ ਇਹ ਵੀ ਮਾਲਕ ਦੀ ਕਿਰਪਾ ਆ, ਜਾਂ ਸ਼ਾਇਦ ਰੱਬ ਨੇ ਮੈਨੂੰ ਦੱਸਣਾ ਸੀ ਇਸ ਜ਼ਰੀਏ ਵੀ ਮੈਂ ਹੈਗਾ ਆ। ਤੇ ਬਸ ਵੀ ਰੱਬ ਨੂੰ ਮੰਨਦੇ ਆ ਵੀ ਮਹਾਰਾਜ ਕਿਰਪਾ ਕਰਨ, ਸਾਰਾ ਕੁਝ ਵਧੀਆ ਚੱਲੀ ਜਾਵੇ ਜੀ। ਹਾਂਜੀ, ਬਿਲਕੁਲ ਜੀ।
ਤਾਂ ਇਹ ਲਗਾਤਾਰ ਦੋਵੇਂ ਦੋਸਤ ਆਏ ਸੀ ਇਕੱਠੇ, ਕਲੀਗ ਵੀ ਸੀਗੇ, ਤਾਂ ਆਏ ਪਹਿਲੇ ਦਿਨ ਧਰਨੇ ਦੇ ਵਿੱਚ ਸੀ, ਕਿਉਂਕਿ ਲਗਾਤਾਰ ਇਹ ਸੀਗਾ ਕਿ ਬਹੁਤ ਸਾਰੇ ਕਿਸਾਨਾਂ ਦੇ ਸੱਟਾਂ ਵੱਜੀਆਂ, ਪਰ ਹੁਣ ਧਰਨੇ ਦੇ ਵਿੱਚ ਹੀ ਡਟੇ ਹੋਏ ਆ ਲਗਾਤਾਰ, ਕਿਉਂਕਿ ਹਿਨਾ ਹੁਣਾਂ ਦੇ ਦੱਸਿਆ ਉਹਨਾਂ ਨੇ ਪਹਿਲਾਂ ਵੀ ਕਿ ਉਹਨਾਂ ਦਾ ਗੋਡਾ ਫ੍ਰੈਕਚਰ ਹੋਇਆ ਹੋਇਆ, ਪਰ ਬਹੁਤ ਚੜ੍ਹਦੀ ਕਲਾ ਵਾਲੀ ਕੁੜੀ ਆ। ਕਹਿੰਦੇ ਕਿ ਮੈਂ ਬੇਸ਼ੱਕ ਹਿੰਦੂ ਪਰਿਵਾਰ ਚੋਂ ਆ, ਪਰ ਮੇਰਾ ਪਰਿਵਾਰ ਕਹਿੰਦਾ ਕਿ ਕੋਈ ਨਾ, ਤੁਸੀਂ ਕਿਸਾਨਾਂ ਦੀ ਸੇਵਾ ਕਰੋ, ਤਾਂ ਸਾਰੇ ਵਰਗਾਂ ਦਾ, ਸਾਰੇ ਲੋਕਾਂ ਦਾ ਸਪੋਰਟ ਹੈ। ਨਵਦੀਪ ਹੁਣੀ ਕਹਿੰਦੇ ਮੇਰੇ ਡਿਪਰੈਸ਼ਨ ਦੀਆਂ ਦਵਾਈਆਂ ਛੁੱਟ ਗਈਆਂ, ਇੱਥੇ ਆ ਕੇ ਪੂਰੀ ਚੜ੍ਹਦੀ ਕਲਾ ਦੇਖਣ ਨੂੰ ਮਿਲੀ ਹੈ। ਦੇਖੋ ਕਿਵੇਂ ਕਿਸਾਨ ਆਉਂਦੇ ਇਹਨਾਂ ਦੇ ਕੋਲੇ ਔਰ ਇਸੇ ਤਰੀਕੇ ਦੇ ਨਾਲ ਇਹ ਸੇਵਾ ਨਿਭਾ ਰਹੇ ਨੇ, ਜਿਹਦੇ ਵਿੱਚ ਇਹਨਾਂ ਨੂੰ ਸ਼ਾਂਤੀ ਤੇ ਕਹਿੰਦੇ ਸਕੂਨ ਤੇ ਖੁਸ਼ੀ ਮਿਲਦੀ ਹੈ। ਕੈਮਰਾ ਪਰਸਨ ਜਗਜੀਤ ਦੇ ਨਾਲ Vikram Singh, pro Punjab T V, Shambhu barrier.